Thầy ơi <laughs> ਫੋਨੀ ਹਰ ਇੱਕ ਬੱਚਾ ਮਾਂ ਪੋਪਾ ਚੰਗੇ ਭੋਜਨ ਵਾਸਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕਲਦਾ 46 ਲੱਖ ਰੁਪਏ ਦਾ ਮਰਕਾਪੀ ਲੇਢ ਸਾਲ ਕਰੀਬ ਹੋ ਰਹੀ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਹੁਣ ਉਹਨੂੰ ਡਰਾਈਵਰੀ ਮਿਲੀ ਸੀ ਸਿਰਫ ਹੁਣ 20 25 ਦਿਨ ਡਰਾਈਵਰੀ ਕੀਤੀ ਮਾਰੇ ਦੇ ਖਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਜਿਹਨਾਂ ਦੀ ਮੌਤ ਹੋ ਗਈ ਦੂਸਰਾ ਮੁੰਡਾ ਜਿਹੜਾ ਇਹੋ ਦੀ ਸੱਟ ਲੱਗ ਚਰ ਹੋ ਗਈ ਹੈ ਪਿਛੇ ਪਰਿਵਾਰ ਤੋਂ ਕੋਣ ਕੋਣ ਪੋਆ ਦੇ ਪਿਛੇ ਮਾਤਾ ਪਿਓ ਬਿਜੁਰਗ ਆ ਬੇੜਾ ਬੇਟੀ ਤੇ ਉਹਦੀ ਵਾਈਫ ਹਾਂਜੀ ਅਸੀਂ ਕੀ ਅਪੀਲ ਕਰਨਾ ਚਾਹੁੰਦੇ ਹਾਂ ਤੇ ਇਹੋ ਕਰਦੇ ਹਾਂ ਕਿ ਲੋਕੇਸ਼ਾਂ ਦੀ ਜਿਹੜੀ ਲਾਸ਼ ਆ ਡੈੱਡ ਬੋਡੀ ਉਹ ਪੰਜਾਬ ਤੇ ਜਾਈ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜ਼ਿਲ੍ਹਾ ਵੀ ਵਕਾ ਦਾ ਮੌਲੀ ਮਾਈ ਦਾ ਉਹ ਵੀ ਕੀ ਕੀਤਾ ਜਾਵੇ ਕਿ ਪਰਿਵਾਰ ਆਪਣਾ ਸੁਖਦਾ ਸਾ ਲੈ ਸਕੇ। ਇਹ ਆਪਣਾ ਨਾਮ ਹੈ ਲਖਵਿੰਦਰ ਸਿੰਘ ਉਹ ਦੱਸ ਰਹੇ ਸੀ ਇਹ ਕੀ ਰਿਸ਼ਤਾ ਹੈ ਆਪਣਾ ਮੇਰੀ ਮਿਸੇਜ ਦਾ ਜੀ ਘੂਆ ਦਾ ਲੜਕਾ ਹੈ ਜੀ ਸਾਲਾ ਸਾਹਿਬ ਲੱਗਦੇ ਹਨ ਕਿ ਸਹੀ ਕਰਨਾ ਮਾਫੀ ਤੇ ਕਿੰਨੀ ਤਲਾਹ ਮਿਲਦੀ ਕੀ ਕੋਈ ਦੱਸਿਆ ਗਿਆ ਤਾਂ ਨਾ ਪੜਾਵੇ। ਤਲਾਹ ਦੇ ਵਿੱਚ ਜ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਜਦੋਂ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੋਨਸੀਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਹੈ ਜਦੋਂ ਇਹ ਘਟਨਾ ਵਾਪਰੀ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਦੇ ਨਾ ਮਲਕੀਤ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਜਾਨੇ ਸੀ ਗੱਡੀ ਦੇ ਵਿੱਚ ਇਹ ਲੱਗੇ ਲੰਮਾ ਪਿਆ ਸੀ ਸੁੱਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11 12 ਘੰਟੇ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਸੀ ਪਹਿਲੀ ਵਾਰੀ ਉਹਦੋਂ ਬੈਠਾ ਤੇ ਉਹ ਤੇ ਤਬਾਕਰ ਬੈਠਾ ਜੀ ਪਰ ਇਹ ਗੱਡੀ ਚੰਗੀ ਚਲਾਉਂਦਾ ਉਹ ਉਹਨੇ 2-3 ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋ ਗਿਆ ਉਹਨੇ ਉਹ ਗੱਡੀ ਫੁੱਟਪਾਥ ਤੇ ਉੱਥੇ ਚੜਾ ਦਿੱਤੀ ਜੀ ਫੁੱਟਪਾਥ ਤੇ ਐਸੀ ਗੱਡੀ ਜਿਹੜੀ ਉਹ ਢਾਵਾਂ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸ਼ੈਡੋ ਵਾਲਾ ਕਟਿਆ ਨਾ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕ ਨਾ ਚੂਰ ਹੋ ਗਈ ਕੰਨੀ ਵਾਸਤੇ ਕਿੰਨੇ ਦੇ ਪਹਿਲਾਂ ਦੇ ਸੀ ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜਰਦੇ ਆ ਦੋ ਚਾਰ ਮਹੀਨੇ ਜਿਹੜੇ ਉਹ ਰਾਹ ਹੀ ਲੰਗੇ ਤਕਰੀਬਨ 1.5 ਸਾਲ ਹੋ ਗਿਆ ਕਿੰਨਾ ਕਸ਼ਟ ਲਗਾ ਕੇ ਤੇ ਕਿਵੇਂ ਮੈਨੇਜ ਕਰਦੇ ਮੈਨੇਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਕਮਾਊਗਾ ਇਹ ਸਾਡੇ ਧੋਨੇ ਧੋ ਲੂਗਾ ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਕੋਲ ਜ਼ਮੀਨ ਨਹੀਂ ਰਹੀ ਐ ਨਾ ਕੁਛ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਕਰਜ਼ਾ ਵੀ ਚੁੱਕਿਆ ਘਰ ਵੀ ਵੇਚਿਆ ਬਹੁਤ ਜ਼ਿਆਦੀ ਤਕਰੀਬਨ ਬਹੁਤ ਜ਼ਿਆਦੀ ਖਸਤਾ ਹਾਲਤ ਹੋ ਗਈ ਐ ਵੇ ਜੰਦੀ ਘਟਨਾ ਵਾਪਰੇ ਪ੍ਰਵਾਸ ਤੇ ਤਿਵਾਰ ਦਾ ਬੁਲਾਵਾ ਆ ਰਿਹਾ ਪਿੱਛੇ ਬਜੁਰਗ ਮਾਤਾ ਪਿਤਾ ਕਦਾ ਚੱਤਨ ਹ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਇਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਂਦਾ ਜੀ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਮਿਲਦਾ ਅੱਗੇ ਪਿਛੇ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par